ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, Duty Free Shop ਜਿਹੜੀ ਸ਼ਿਪ ਦੇ ਥੱਲੇ ਬਣੀ ਹੁੰਦੀ ਹੈ। ਇੱਥੇ ਹਰ ਤਰ੍ਹਾਂ ਦੀ ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਜਿਹੜੀਆਂ ਲੇਡੀਜ਼ ਹੈ ਪਰਫਿਊਮ ਖਰੀਦ ਰਹੀਆਂ, ਪਰਸ ਖਰੀਦ ਰਹੀਆਂ, ਹੋਰ ਕਰੀਮ ਵਗੈਰਾ, ਹਰ ਤਰ੍ਹਾਂ ਦਾ ਸਮਾਨ ਜੋ ਲੇਡੀਜ਼ ਨੂੰ ਚਾਹੀਦਾ ਹੁੰਦਾ ਉਹ ਖਰੀਦ ਰਹੀਆਂ ਹੈ। ਲੇਕਿਨ ਤੁਸੀਂ ਇਹ ਨਾ ਸੋਚੋ ਵੀ ਸਿਰਫ ਪਰਫਿਊਮ ਹੀ ਖਰੀਦਣ ਡਈਆਂ। ਇੱਥੇ ਹੁਣ ਵਿਸਕੀ ਵਾਲੇ ਪਾਸੇ ਆ ਜਾਓ ਤੁਸੀਂ। ਵਿਸਕੀ, ਬੀਅਰ, ਵੋਦਕਾ, ਵਾਈਨ, ਪੇਟੀਆਂ ਦੀਆਂ ਪੇਟੀਆਂ ਖਰੀਦ ਰਹੀਆਂ ਜੇ, ਜਿੰਨੀ ਕੁ ਅਲਾਊਡ ਹੁੰਦੀ ਹੈ ਦਾਰੂ, ਯਾਨੀ ਕਿ ਹਰ ਚੀਜ਼ ਇੱਥੋਂ। ਇਹ ਵੇਖ ਲਓ ਤੁਸੀਂ, ਬਾਕਸ ਭਰੇ ਪਏ ਵੇ, ਉੱਤੇ ਲਿਖੀ ਹੋਈ ਲਿਮਟ ਵੀ ਕਿੰਨਾ ਤੁਹਾਨੂੰ ਅਲਾਊਡ ਹੈਗਾ ਹੈ। ਪੂਰੇ ਪੂਰੇ ਬਾਕਸ ਹੈ, ਨਾਲ ਪ੍ਰਾਈਜ਼ ਹੈ। ਇਹ ਤੁਸੀਂ ਲਿਜਾ ਸਕਦੇ ਹੋ। ਉਹਨਾਂ ਪੈਕ ਕਰਕੇ ਸਮਾਨ ਰੱਖਿਆ ਹੋਇਆ ਹੈ ਵੀ ਕਿਸੇ ਵੀ ਕਸਟਮਰ ਨੂੰ ਕੋਈ ਮੁਸ਼ਕਲ ਨਾ ਹੋਵੇ। ਇਹ ਪ੍ਰਾਈਜ਼ ਲਿਖੀ ਨਾਲ, ਇਹ ਯੂਰੋ 'ਚ ਯੂਰੋ ਦੀ ਪ੍ਰਾਈਜ਼ ਹੈਗੀ ਹੈ। ਇਹ ਸ਼ਿਪ ਹੈਗਾ ਜੇ ਫਿਨਲੈਂਡ ਤੋਂ ਸਵੀਡਨ ਜਾਂਦਾ ਹੈ ਤੇ ਉੱਥੇ ਦੀ ਜਿਹੜੀ ਕਰੰਸੀ ਯੂਰੋ ਚੱਲਦੀ ਹੈ। ਖੈਰ, ਕਰੰਸੀ ਤੁਸੀਂ ਕਨਵਰਟ ਕਰਾ ਸਕਦੇ ਹੋ ਜਿਹੜੀ ਮਰਜ਼ੀ ਤੁਹਾਡੇ ਕੋਲ ਹੋਵੇ। ਬੇਸ਼ੱਕ ਤੁਸੀਂ ਕਾਰਡ ਤੋਂ ਪੇਮੈਂਟ ਕਰਦੇ ਹੋ, ਪਾਉਂਡ ਦੇ ਦਿਓ, ਡਾਲਰ ਦੇ ਦਿਓ, ਉਹਨਾਂ ਉਸ ਹਿਸਾਬ ਨਾਲ ਰੇਟ ਲਗਾ ਲੈਣਾ ਹੈਗਾ। ਲੇਕਿਨ ਸਾਡੇ ਪੰਜਾਬੀ ਵੈਸੇ ਹੀ ਬਦਨਾਮ ਹੈਗੇ ਵੇ। ਕਿਸੇ ਨੂੰ ਪੁੱਛੋ ਨਾ, ਕਹਿੰਦੇ ਜੀ ਪੰਜਾਬੀ ਦਾਰੂ ਬੜੀ ਪੀਂਦੇ ਵੇ। ਇੱਥੇ ਪੰਜਾਬੀ ਛੱਡ ਕੇ ਤੁਸੀਂ ਕਿਤੇ ਗੋਰੀਆਂ ਕੁੜੀਆਂ ਵੇਖ ਲਓ ਨਾ, ਉਹ ਬੜੀਆਂ ਦਾਰੂ ਪੀਂਦੀਆਂ। ਫਰਾਈਡੇ ਨਾਈਟ ਤੇ ਸੈਚਰਡੇ ਨਾਈਟ ਤੁਸੀਂ ਕਿਤੇ ਬਾਜ਼ਾਰਾਂ ਜਾਓ ਨਾ ਯੂਰਪ ਦੇ, ਤੇ ਤੁਹਾਨੂੰ ਲੱਗਦਾ ਹੀ ਨਹੀਂ ਵੀ ਕੁੜੀਆਂ ਕਿ ਮੁੰਡੇ ਵੇ, ਸਭ ਟੁੰਨ ਹੁੰਦੇ ਵੇ। ਇਹ ਵੇਖ ਲਓ, ਇਹ ਜਿਹੜੀਆਂ ਜਵਾਨ ਕੁੜੀਆਂ ਮੁੰਡੇ ਵੇ, ਸਭ Duty Free Shop ਤੇ ਬਸ ਆਪਣਾ ਇੰਜੋਏ ਕਰਨ ਇਹਨਾਂ ਨੇ ਸਮਾਨ ਖਰੀਦਣ ਜਾ ਰਹੀਆਂ। ਪ੍ਰਾਈਜ਼ ਪੜ੍ਹਨੀ ਹੈ, ਡਾਲੇ ਡਾਲੇ ਲੱਗੇ ਵੇ, ਜਿਹੜੀ ਕਿਸੇ ਦੀ ਚੁਆਇਸ ਹੈ। ਕੋਈ ਵੋਦਕਾ ਪੀਏ, ਬੀਅਰ ਪੀਏ, ਵਾਈਨ ਪੀਏ, ਵਿਸਕੀ ਪੀਏ, ਉਹਨਾਂ ਖਰੀਦ ਕੇ ਰੱਖ ਲੈਣੀ ਹੈ। ਸਾਰੀ ਰਾਤ ਇਹਨਾਂ ਨੂੰ ਇੰਜੋਏ ਕਰਨਾ ਹੈਗਾ। ਜਿਵੇਂ ਫਰਾਈਡੇ ਨਾਈਟ ਸ਼ਿਪ ਫੜਿਆ, ਸ਼ਾਮ ਨੂੰ ਪੰਜ ਵਜੇ ਚੱਲਦਾ ਹੈ ਤੇ ਸਵੇਰੇ ਦਸ ਵਜੇ ਪਹੁੰਚਦਾ ਹੈ। ਇਹਨਾਂ ਡਾਂਸ ਵੀ ਕਰਨਾ, ਦਾਰੂ ਪੀਣੀ ਹੈ, ਮਹਿਫਲਾਂ ਸਜਾਉਣੀਆਂ। ਗਰੁੱਪ ਦੇ ਗਰੁੱਪ ਆਏ ਵੇ, ਕਮਰਾ ਵੱਖਰਾ ਮਿਲ ਜਾਂਦਾ ਹੈ। ਜਿੰਨਾ ਚਿਰ ਬਾਹਰ ਬੈਠੇ ਨਜ਼ਾਰੇ ਲੈਣੇ ਵੇ, ਉੱਥੇ ਨਜ਼ਾਰੇ ਲੈਂਦੇ ਰਹਿੰਦੇ। ਜਦੋਂ ਥੱਕ ਜਾਂਦੇ ਵੇ ਤੇ ਦੋ ਚਾਰ ਘੰਟੇ ਕਮਰੇ 'ਚ ਆਰਾਮ ਕਰਦੇ ਵੇ, ਸਵੇਰੇ ਫਿਰ ਉੱਠ ਕੇ ਆਈ ਨਾ। ਤੇ ਸ਼ਿਪ ਦਾ ਨਜ਼ਾਰਾ ਕੁਛ ਹੋਰ ਹੁੰਦਾ ਹੈਗਾ। ਇਸ ਕਰਕੇ ਪੰਜਾਬੀਆਂ ਨੂੰ ਪਤਾ ਬਦਨਾਮ ਨਾ ਕਰਿਆ ਕਰੋ। ਤੁਸੀਂ ਸੋਚੋ ਸਿਰਫ ਪੰਜਾਬੀ ਦਾਰੂ ਪੀਂਦੇ ਵੇ। ਅਸੀਂ ਸਪੇਨ ਗਏ ਸੀ, ਉੱਥੇ ਜਿੰਨੀਆਂ ਬੀਅਰ ਬਾਰ ਬਣੀਆਂ ਨਾ, ਤਕਰੀਬਨ ਤੁਹਾਨੂੰ ਜ਼ਿਆਦਾ ਬ੍ਰਿਟਿਸ਼ ਹੀ ਮਿਲਣਗੇ ਲੋਕ।
ਉਹਨਾਂ ਟੀ ਸ਼ਰਟਾਂ ਲਾਈਆਂ ਹੁੰਦੀਆਂ, ਬੈਠੇ ਹੁੰਦੇ ਆਦਮੀ ਜਿਹੜੇ ਨਿੱਕਰਾਂ ਪਾਈਆਂ, ਕਿਉਂਕਿ ਇੱਥੇ ਗਰਮ ਮੌਸਮ ਹੈਗਾ ਤੇ ਪੂਰਾ ਇੰਜੋਏ ਕਰਦੇ ਵੇ। ਉਨੀਆਂ ਉੱਥੇ ਕੌਫੀ ਦੀਆਂ ਦੁਕਾਨਾਂ ਨਹੀਂ ਹੈਗੀਆਂ ਜਿੰਨੀਆਂ ਬੀਅਰ ਬਾਰ ਹੈਗੀਆਂ, ਜਿੰਨੇ ਲੋਕ ਵਿਸਕੀ ਪੀਂਦੇ ਵੇ, ਦਾਰੂ ਪੀਂਦੇ ਵੇ। ਪੈਨਸ਼ਨ ਉੱਥੇ ਬਹੁਤ ਗਏ ਵੇ। ਉਹਨਾਂ ਵਾਸਤੇ ਤਾਂ ਜੰਨਤ ਹੈਗੀ ਸਪੇਨ। ਜਿਹਨੂੰ ਪੁੱਛ ਲਓ ਵੀ ਤੂੰ ਸਪੇਨ ਕਿਉਂ ਸ਼ਿਫਟ ਹੋਇਆ ਇੰਗਲੈਂਡ ਤੋਂ, ਕਹਿੰਦਾ ਮੌਸਮ ਬੜਾ ਵਧੀਆ ਹੈ, ਲਾਈਫ ਮਿਲੀ, ਇੰਜੋਏ ਕਰਦੇ ਹਾਂ। ਇੰਗਲੈਂਡ 'ਤੇ ਜਦੋਂ ਦੇਖੋ ਮੀਂਹ ਪੈਂਦਾ ਰਹਿੰਦਾ ਹੈਗਾ। ਸਭ ਤੋਂ ਮੇਨ ਕਾਰਨ ਲੋਕਾਂ ਦਾ ਬਦਲਣ ਦਾ ਉੱਥੇ ਹੈਗਾ ਵੈਦਰ। ਅਤੇ ਜਿਹੜਾ ਬੰਦਾ ਇੱਕ ਵਾਰੀ ਸਪੇਨ ਚਲਾ ਜਾਏ, ਉਹ ਸਪੇਨ ਜੋਗਾ ਰਹਿ ਜਾਂਦਾ ਹੈਗਾ। ਉਹ ਬੇਸ਼ੱਕ ਵਾਪਸ ਆ ਜਾਂਦਾ ਆਪਣੇ ਕਾਰੋਬਾਰ ਦੀ ਵਜ੍ਹਾ 'ਚ, ਲੇਕਿਨ ਮਿਸ ਕਰਦਾ ਰਹਿੰਦਾ। ਅਤੇ ਤੁਹਾਨੂੰ ਯੂਰਪ ਕੰਟਰੀ ਦੇ ਜਿੰਨੇ ਵੀ ਲੋਕ ਮਿਲਣਗੇ ਨਾ, ਕਿਸੇ ਨੂੰ ਪੁੱਛ ਲਓ ਵੀ ਕਦੀ ਤੂੰ ਛੁੱਟੀਆਂ 'ਚ ਕਿੱਥੇ ਗਿਆ, ਹੋਲੀਡੇ ਕਿੱਥੇ ਬਿਤਾਈ, ਉਹ ਜ਼ਰੂਰ ਕਹੇਗਾ ਮੈਂ ਸ਼ਹਿਰ ਗਿਆ ਸਾਂ ਸਪੇਨ ਦੇ, ਮੈਂ ਇਟਲੀ ਗਿਆ ਸਾਂ, ਸਪੇਨ ਗਿਆ ਸਾਂ, ਗ੍ਰੀਸ ਗਿਆ ਸਾਂ। ਯਾਨੀ ਕਿ ਗਰਮੀਆਂ 'ਚ ਪੂਰਾ ਨਜ਼ਾਰਾ ਲੈਂਦੇ ਵੇ। ਬਾਕੀ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮੈਂ ਤੇ ਫਸਟ ਟਾਈਮ ਹੀ ਸ਼ਿਪ 'ਤੇ ਟਰੈਵਲ ਕੀਤੀ ਸੀ, ਮੈਨੂੰ ਤੇ ਬਹੁਤ ਅੱਛਾ ਲੱਗਾ, ਬੜਾ ਮਜ਼ਾ ਆਇਆ। ਚੀਪ ਐਂਡ ਬੈਸਟ ਪ੍ਰੋਗਰਾਮ ਹੈ। ਅਗਰ ਤੁਹਾਨੂੰ ਵੀ ਕਦੀ ਮੌਕਾ ਮਿਲੇ ਤਾਂ ਜ਼ਰੂਰ ਟਰੈਵਲ ਕਰੋ। Thank you.